ਅਦਾਲਤ ਨੇ ਸਾਨੂੰ ਝੂਠਿਆਂ ਕੀਤਾ ਜਿਨ੍ਹਾਂ ਦੇ ਮਰੇ। 8 ਕਾਨਪੁਰ ਮਰ ਗਏ, ਸ਼ਹੀਦ ਹੋ ਗਏ, 3 ਦਿੱਲੀ 'ਚ ਸ਼ਹੀਦ ਹੋ ਗਏ, 2 ਮਧੂਬਨ ਵਿੱਚ ਸ਼ਹੀਦ ਹੋ ਗਏ। ਖਾਲੀ ਹੋਏ ਕਰਕੇ ਹੋਏ ਨੇ। ਇਹ ਹੁਣ ਅਸੀਂ ਨਾ ਤਾਂ ਬੰਦੇ ਮਾਰਨ ਨੂੰ ਰੱਖੇ ਆ, ਨਾ ਸ਼ਿਕਾਰ ਖੇਡਣ ਨੂੰ ਰੱਖੇ ਆ, ਨਾ ਕਿਸੇ ਦਾ ਘਰ ਦਾ ਘਿਰਾਓ ਕਰਕੇ ਉਹਦਾ ਨੁਕਸਾਨ ਕਰਨ ਨੂੰ ਰੱਖੇ ਆ। ਇਹ ਤਾਂ ਇਸ ਵਾਸਤੇ ਕੋਲ ਰੱਖੇ ਵੀ ਜਿਹੜਾ ਕਿਸੇ ਪਾਸੋਂ ਚੜ੍ਹ ਕੇ ਆਵੇ ਤੇ ਕਦੇ ਕਥਾ ਨਹੀਂ ਕਰਨ ਦੇਣੀ, ਕੀਰਤਨ ਨਹੀਂ ਕਰਨ ਦੇਣਾ, ਉਹਦੇ ਵਾਸਤੇ ਅਸੀਂ ਜ਼ਰੂਰ ਰੱਖੇ ਆ।
नहीं, मैं आपको एक सवाल पूछ सकता हूँ?
जो मर्जी, जितना मर्जी पूछो।
आप बहुत ज्ञानी हैं ये धर्म के मामले में।
नहीं, मैं अनपढ़ बंदा।
नहीं, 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 वो अनपढ़ वो मैं नहीं जानता हूँ। मैं जानता हूँ कि लोग ग्रंथ के जानते हैं, आप धर्म के बहुत ज्ञानी हैं। ये आपको मैं इसीलिए पूछना चाहता हूँ कि जो धर्म के लोग होते हैं उनके आसपास में किसी का हथियार नहीं होता है, लेकिन आपके जो आसपास में है उनके पास बंदूक है, ये है, ये क्यों?
ਇਸ ਧਰਮ ਬਾਰੇ ਪਤਾ? ਨਹੀਂ, ਮੈਂ ਠੀਕ ਹੈ, ਹੁਣ ਠੀਕ। ਜਿਸ ਧਰਮ ਦੇ ਲੋਕਾਂ ਕੋਲੇ ਹਥਿਆਰ ਹੈ, ਇਸ ਧਰਮ ਦੀ ਕੋਈ ਵਾਕਫੀਅਤ ਹੈ ਜਾਂ ਮੈਂ ਥੋੜੀ ਜਿਹੀ ਦੱਸ ਦਿਆਂ? ਮੈਂ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ ਵੀ ਜਿਹੜਾ ਪੁੱਤਰ ਪਿਤਾ ਨਾਲ ਨਹੀਂ ਰਲਦਾ, ਉਹ ਤੇ ਸ਼ੱਕ ਹੁੰਦੀ ਹੈ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮੰਨਦੇ ਹਾਂ, ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਦਸਾਂ ਸਰੂਪਾਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪਹਿਲੇ ਸਰੂਪ ਤੋਂ ਲੈ ਕੇ ਨੌਵੇਂ ਸਰੂਪ ਤੱਕ ਬਾਣੀ ਉਚਾਰੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ। ਉਸ ਨੂੰ ਸਮੱਗਰ ਰੂਪ ਵਿੱਚ ਇਕੱਤਰ ਕਰਕੇ ਗੁਰੂ ਗ੍ਰੰਥ ਸਾਹਿਬ ਰੂਪ ਜਿਹੜਾ ਦਿੱਤਾ ਹੈ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦਿੱਤਾ। ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ੀ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਸ਼ਸਤਰਧਾਰੀ ਸੀ। ਇਤਿਹਾਸ ਪੜ੍ਹ ਲਓ ਤੇ ਜਾਂ ਚੰਡੀਗੜ੍ਹ ਜਾ ਕੇ ਦੇਖ ਲਿਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲੇ ਤੋਪਾਂ ਵੀ ਰਹੀਆਂ। ਸ਼ਸਤਰ ਰੱਖਣਾ ਗੁਰਮਤਿ ਵਿੱਚ ਖੁੱਲ੍ਹ ਹੈ। ਸ਼ਸਤਰ ਰੱਖ ਕੇ ਕਿਸੇ ਦੀ ਹੱਤਿਆ ਕਰਨੀ ਪਾਪ ਹੈ। ਸ਼ਿਕਾਰ ਵੀ ਵੈਸੇ ਲੋਕ ਖੇਡਦੇ ਆ, ਅਸੀਂ ਤਾਂ ਸ਼ਿਕਾਰ ਦੇ ਵਿਰੁੱਧ ਹਾਂ। ਸ਼ਸਤਰ ਰੱਖ ਕੇ ਕੋਈ ਦੁਕਾਨ ਲੁੱਟੀ ਹੈ, ਕੋਈ ਬੰਦਾ ਮਾਰਿਆ ਹੈ, ਕਿਸੇ ਦੀ ਦੁਕਾਨ ਸਾੜੀ ਹੈ, ਕਿਸੇ ਦਾ ਘਿਰਾਓ ਕੀਤਾ ਹੈ, ਸ਼ਸਤਰ ਤੇ ਇਤਰਾਜ਼ ਹੋਣਾ ਚਾਹੀਦਾ। ਜੇ ਸ਼ਸਤਰ ਅਸੀਂ ਰੱਖੇ ਹੈ, ਤੁਸਾਂ ਪੈਸੇ ਦੇ ਦਿੱਤੇ, ਮੈਂ ਗਾਤਰੇ ਪਾ ਲਏ ਹਥਿਆਰ ਲੈ ਕੇ। ਹਥਿਆਰ ਰੱਖੇ ਹੈ ਕਿ 1978 ਵਿੱਚ ਖਾਲੀ ਹੱਥੀਂ ਸੀ, ਕੇਵਲ ਮਾਲਾ ਸੀ ਕੋਲ। 13 ਸ਼ਹੀਦ ਹੋ ਗਏ, 78 ਜ਼ਖਮੀ ਹੋ ਗਏ।
ਗੌਰਮੈਂਟ ਦਾ ਕੁੰਡਾ ਖੜਕਾਇਆ, ਨਾਲੇ ਸਾਡੇ 13 ਮਰੇ, ਨਾਲੇ 78 ਜ਼ਖਮੀ ਹੋਏ, ਦਿਨ ਦੀਵੀ ਹੋਏ, ਤੇ ਅਦਾਲਤ ਨੇ ਸਾਨੂੰ ਝੂਠਿਆਂ ਕੀਤਾ ਜਿਨ੍ਹਾਂ ਦੇ ਮਰੇ। 8 ਕਾਨਪੁਰ ਮਰ ਗਏ, ਸ਼ਹੀਦ ਹੋ ਗਏ, 3 ਦਿੱਲੀ 'ਚ ਸ਼ਹੀਦ ਹੋ ਗਏ, 2 ਮਧੂਬਨ ਵਿੱਚ ਸ਼ਹੀਦ ਹੋ ਗਏ, ਖਾਲੀ ਹੋਏ ਕਰਕੇ ਹੋਏ ਨੇ। ਇਹ ਹੁਣ ਅਸੀਂ ਨਾ ਤਾਂ ਬੰਦੇ ਮਾਰਨ ਨੂੰ ਰੱਖੇ ਆ, ਨਾ ਸ਼ਿਕਾਰ ਖੇਡਣ ਨੂੰ ਰੱਖੇ ਆ, ਨਾ ਕਿਸੇ ਦਾ ਘਰ ਦਾ ਘਿਰਾਓ ਕਰਕੇ ਉਹਦਾ ਨੁਕਸਾਨ ਕਰਨ ਨੂੰ ਰੱਖੇ ਆ। ਇਹ ਤਾਂ ਇਸ ਵਾਸਤੇ ਕੋਲ ਰੱਖੇ ਵੀ ਜਿਹੜਾ ਕਿਸੇ ਪਾਸੋਂ ਚੜ੍ਹ ਕੇ ਆਵੇ ਤੇ ਕਦੇ ਕਥਾ ਨਹੀਂ ਕਰਨ ਦੇਣੀ, ਕੀਰਤਨ ਨਹੀਂ ਕਰਨ ਦੇਣਾ, ਉਹਦੇ ਵਾਸਤੇ ਅਸੀਂ ਜ਼ਰੂਰ ਰੱਖੇ ਆ, ਕਿਸੇ ਦੇ ਮਾਰਨ ਵਾਸਤੇ ਨਹੀਂ ਰੱਖੇ। ਜੇ ਤਾਂ ਇਸ ਕੰਮ ਵਾਸਤੇ ਰੱਖਣੇ ਪਾਪ ਹੈ ਤੇ ਮੈਂ ਇਕੱਠੇ ਕਰਕੇ ਦੇ ਦੇਣਾ ਤੇ ਸਾਰੇ ਦਿੱਲੀ ਨੂੰ ਲੈ ਜਾਓ। ਪਹਿਲੀ ਗੱਲ ਇਹ। ਦੂਜਾ ਇਹ ਕਿ ਜਿਸ ਗੁਰੂ ਨੂੰ ਅਸੀਂ ਮੰਨਦੇ ਹਾਂ, ਉਸ ਗੁਰੂ ਦਾ ਹੁਕਮ ਹੈ ਕਿ ਬਿਨਾਂ ਸ਼ਸਤਰ ਕੇਸੰਗ ਨਰੰਗ ਭੇਟ ਜਾਨੋ, ਗਹਿ ਕਾਨ ਤਾਕੋ ਕਿਤੈ ਲੈ ਸੁਧਾਨੋ, ਇਹੀ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰਗ ਨਾ ਦੇਵੋ ਦੀਦਾਰੇ। ਅਸ, ਕਿਰਪਾਨ, ਖੰਡੋ, ਖੜਗ, ਤੋਪਕ, ਤਬਰ ਅਰ ਤੀਰ, ਸੈਫ ਸਰੋਹੀ ਸਹਿਤ ਯਹ ਹਮਾਰੇ ਪੀਰ। ਕੋਈ ਤੋਪ ਆਉਂਦੀ ਹੈ, ਮੈਂ ਤੋਪ ਕੋਈ ਨਹੀਂ ਰੱਖੀ। ਇਸ ਵਾਸਤੇ ਸ਼ਸਤਰ ਰੱਖ ਰਹੇ ਹਾਂ। ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ? ਅਕਾਲ ਤਖਤ ਸਾਹਿਬ ਗਏ ਸੀ? ਅਕਾਲ ਤਖਤ ਸਾਹਿਬ ਤੇ ਪਿਸਤੌਲ ਵੇਖਿਆ ਨਾ?
ਪਿਸਤਲ ਨਹੀਂ, ਤਲਵਾਰ।
ਨਹੀਂ, ਪਿਸਟਲ ਹੈ, ਹੈ ਨਾ। ਉਹ ਮੈਨੂੰ ਪੁੱਛਣਾ ਜਾਂ ਇਹਨਾਂ ਨੂੰ ਪੁੱਛੋ। ਦੋ ਹੈ ਛੇਵੇਂ ਪਾਤਸ਼ਾਹ ਦੇ। ਇਸ ਵਾਸਤੇ ਅਸੀਂ ਰੱਖੇ ਆ, ਕਿਸੇ ਦਾ ਨੁਕਸਾਨ ਕਰਨ ਵਾਸਤੇ ਨਹੀਂ ਰੱਖੇ। ਜੇ ਤਾਂ ਆਪਦੇ ਰਾਖੀ ਵਾਸਤੇ ਰੱਖਣੇ ਪਾਪ ਹੈ ਤੇ ਜਾਂ ਸ਼ਸਤਰ ਰੱਖਣ ਨਾਲ ਸ਼ਾਂਤੀ ਭੰਗ ਹੁੰਦੀ ਹੈ, ਫੇਰ ਮੇਰਾ ਇੱਕ ਪ੍ਰਸ਼ਨ ਹੈ ਇਹਦੇ ਉੱਤੇ ਵੀ ਜੇ ਸ਼ਸਤਰ ਰੱਖਣ ਦੇ ਨਾਲ ਸ਼ਾਂਤੀ ਭੰਗ ਹੁੰਦੀ ਹੈ ਤੇ ਮੈਨੂੰ ਇੱਕ ਉੱਤਰ ਤੁਸੀਂ ਦੇ ਦਿਓ, ਕਿਉਂਕਿ ਤੁਸੀਂ ਪੋਲੀਟੀਕਲ ਵੀ ਆ ਤੇ ਜ਼ਿੰਮੇਵਾਰ ਸੱਜਣਾਂ ਚੋਂ ਵੀ ਆ, ਵੀ ਜਿਹੜੇ ਆਪਣੇ ਬਾਰਡਰਾਂ ਤੇ ਪੁਲਿਸ ਬੈਠੀ ਆ, ਮਿਲਟਰੀ ਬੈਠੀ ਹੈ, ਜੇ ਸ਼ਸਤਰ ਨਾਲ ਸ਼ਾਂਤੀ ਭੰਗ ਹੁੰਦੀ ਹੈ, ਉੱਥੇ ਤੋਪਾਂ ਕਿਉਂ ਵੇੜੀਆਂ?
ਕੋਈ ਜਵਾਬ ਨਹੀਂ।
ਹਾਂ, ਅਸੀਂ ਕੋਈ ਨੁਕਸਾਨ ਕਰਦੇ ਆ ਨਾ, ਪ੍ਰੂਫ ਦੇ ਦਿਓ, ਮੈਂ ਆਪਣਾ ਗਲ ਕੱਟ ਕੇ ਸਿੱਖਾਂ ਨੂੰ ਦੇ। ਅਸੀਂ ਧੱਕਾ ਕਰਦੇ ਨਹੀਂ ਤੇ ਧੱਕਾ ਸਹਿੰਦੇ ਨਹੀਂ, ਦੋ ਵਾਰਾਂ ਸਹਿੰਦੇ, ਤੀਜੀ ਵਾਰ ਮੁਸ਼ਕਲ ਹੈ। ਸਾਡੇ ਪਿਤਾ ਦਾ ਹੁਕਮ ਹੈ। ਮੈਂ ਇੱਕ ਪ੍ਰਮਾਣ ਤੁਹਾਨੂੰ ਦੇ ਦਿੰਦਾ, ਉਹਦਾ ਜਵਾਬ ਤੁਸੀਂ ਦੇ ਦਿਓ। ਜੇ ਇੰਨਾ ਕਹਿ ਕੇ ਸਾਰ ਦੇਣਾ ਵੀ ਜਵਾਬ ਕੋਈ ਨਹੀਂ ਤੇ ਫਿਰ ਤੁਹਾਡੀ ਮਰਜ਼ੀ। ਤੇ ਜਿਸ ਸ਼ਾਸਤਰਾਂ ਤੇ ਇੰਨਾ ਨੁਕਤਾਚੀਨੀ ਕੀਤੀ ਜਾ ਰਹੀ ਹੈ ਪਾਰਲੀਮੈਂਟ ਵਿੱਚ ਜਾਂ ਅਖਬਾਰਾਂ ਦੁਆਰਾ, ਹੁਣ ਤੁਸੀਂ ਜ਼ਿੰਮੇਵਾਰ ਸੱਜਣ ਤੇ ਪੜ੍ਹੇ ਲਿਖੇ, ਤੁਸੀਂ ਕਹਿ ਦਿੱਤਾ ਵੀ ਇਹ ਜਵਾਬ ਕੋਈ ਨਹੀਂ। ਹੁਣ ਮਿਲ ਕੇ ਤੁਸੀਂ ਵੀ ਕਹਿ ਦਿੱਤਾ ਮੈਂ ਅੱਤਵਾਦੀ ਹਾਂ। ਮੈਥੋਂ ਮਿਲਣ ਤੋਂ ਪਹਿਲਾਂ ਕੇਵਲ ਅਖਬਾਰ ਪੜ੍ਹ ਕੇ ਤੁਹਾਡੇ ਮਨ ਵਿੱਚ ਇਹ ਭਰਮ ਸੀ ਕਿ ਸੰਤ ਭਿੰਡਰਾਂਵਾਲਾ ਖਤਰਨਾਕ ਹੈ। ਅਖਬਾਰਾਂ ਦੁਆਰਾ ਸੀ ਨਾ, ਕੋਲ ਬੈਠ ਕੇ ਕੀ ਅਨੁਭਵ ਕਰ ਰਹੇ ਹਾਂ?
ਜਿਹੜਾ ਇਨਸਾਨ ਇਨਸਾਨ ਨੂੰ ਮਿਲਿਆ ਨਹੀਂ ਤੇ ਮਿਲਣ ਤੋਂ ਬਗੈਰ ਕਿਸੇ ਦੀਆਂ ਗੱਲਾਂ ਸੁਣ ਕੇ ਤੇ ਨੁਕਤਾਚੀਨੀ ਸ਼ੁਰੂ ਕਰ ਦਿੰਦਾ ਹੈ, ਮੇਰਾ ਗੁੱਸਾ ਨਾ ਕਰਿਓ, ਮੈਂ ਉਸ ਇਨਸਾਨ ਨੂੰ ਇਨਸਾਨ ਨਹੀਂ ਮੰਨਦਾ, ਭਾਵੇਂ ਉਹ ਕਿੰਨੀਆਂ ਡਿਗਰੀਆਂ ਦਾ ਮਾਲਕ। ਹਾਂ, ਤੁਸੀਂ ਮੇਰੇ ਨਾਲ ਵਿਚਾਰ ਸਾਂਝੇ ਕੀਤੇ ਆ, ਬਾਹਰ ਜਾ ਕੇ ਤੁਸੀਂ ਕਹਿ ਦਿਓ ਜ਼ਮੀਰ ਦੀ ਸਚਾਈ ਨਾਲ ਕਿ ਭਿੰਡਰਾਂਵਾਲਾ ਖਤਰਨਾਕ, ਮੈਂ ਸਵੀਕਾਰ ਕਰ ਲਾਂਗਾ, ਮੁੱਕਰਾਂਗਾ ਨਹੀਂ। ਤੇ ਜੇ ਬਾਹਰ ਜਾ ਕੇ ਤੁਸੀਂ ਕਹੋ ਵੀ ਅਸੀਂ ਜਿਸ ਬੰਦੇ ਨੂੰ ਮਿਲੇ ਆ, ਉਹਦੇ ਮਿਲਣ ਤੋਂ ਜੋ ਸਾਨੂੰ ਅਨੁਭਵ ਹੋਇਆ ਤੇ ਬਾਹਰਲੀਆਂ ਗੱਲਾਂ ਦਾ ਧਰਤੀ ਤੇ ਆਕਾਸ਼ ਜਿੰਨਾ ਫਰਕ ਹੈ, ਫਿਰ ਮੇਰੇ ਵੱਸ ਦਾ ਰੋਗ ਤਾਂ ਹੈ ਨਹੀਂ।
वो मेरा प्रतिमा नहीं है, I mean, वो ऐसा मैं नहीं करता।
ਨਹੀਂ ਨਹੀਂ, ਮਤਲਬ ਇਹ ਹੈ ਵੀ ਬਾਹਰੋਂ ਅਖਬਾਰਾਂ 'ਚ ਜੋ ਸੁਣਿਆ, ਉਹ ਜੋ ਤੁਸੀਂ ਸੁਣਦੇ ਹੁਣ ਸੁਣਿਆ, ਹੁਣ ਤੁਸੀਂ ਖੁਦ ਅੱਤਵਾਦੀ ਬਣ ਗਏ ਨਾ।
ਫਰਕ ਹੈ।
ਅਸੀਂ ਜਦੋਂ ਪ੍ਰਚਾਰ ਕਰਦੇ ਹਾਂ, ਜਦੋਂ ਸੱਚ ਦੀ ਗੱਲ ਕਹਿੰਦੇ ਹਾਂ, ਉਸ ਵੇਲੇ ਸਾਨੂੰ ਕਿਹਾ ਜਾਂਦਾ ਜੀ ਇਹ ਅੱਤਵਾਦੀ ਹੈ।